ਹੁਣ ਅਸੀਂ ਲੰਗਰ ਛਕ ਕੇ ਤੇ ਦਰਬਾਰ ਸਾਹਿਬ ਵੱਲ ਜਾ ਰਹੇ ਹਾਂ। ਸੰਗਤਾਂ ਲੰਗਰ ਦਰਬਾਰ ਸਾਹਿਬ ਜਾ ਰਹੀਆਂ। ਸੈਂਟਰ ਦੇ ਵਿੱਚ ਜੋ ਪੁਰਾਤਨ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਉਹ ਬਣੀ ਹੋਈ ਹੈ। ਚਾਰ ਚੁਫੇਰੇ ਬਰਾਂਡੇ ਬਣੇ ਹੋਏ ਨੇ ਸਾਰੇ, ਤੇ ਇਧਰਲੇ ਪਾਸੇ ਇਸ਼ਨਾਨ ਘਰ ਤੇ ਬਰਾਂਡੇ ਬਣੇ ਨੇ। ਇਸ ਵੇਲੇ ਦਰਬਾਰ ਹਾਲ ਵੱਲ ਸੰਗਤਾਂ ਜਾ ਰਹੀਆਂ ਨੇ, ਅਸੀਂ ਵੀ ਉਹਨਾਂ ਦੇ ਵੱਲ ਜਾ ਰਹੇ ਹਾਂ। ਚਲੋ ਅੱਗੇ ਜਾ ਕੇ ਤੁਹਾਨੂੰ ਇਹਦੇ ਬਾਰੇ ਦੱਸ।
ਬਿਨ ਪੂਰੇ
ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਲਾਗੇ ਖੜੇ ਹੋ ਕੇ ਬਾਹਰ ਦਾ ਵਿਊ ਦੇਖੋ। ਚਾਰ ਚੁਫੇਰੇ ਬਰਾਂਡੇ ਬਣੇ ਹੋਏ ਨੇ। ਇੱਥੇ ਗੁਰੂ ਦਾ ਪਵਿੱਤਰ ਖੂਹ ਹੈ, ਖੂਹ ਦੇ ਨਾਲ ਬਣਿਆ ਫਿਲਟਰ ਵਾਲਾ ਪਾਣੀ ਕਰਨ ਲਈ ਇੱਥੇ ਫਿਲਟਰ ਪਲਾਂਟ ਲਗਾਇਆ ਹੋਇਆ ਵਾ। ਸਾਹਮਣੇ ਦੀਵਾਨ ਹਾਲ ਵੀ ਬਣਿਆ ਹੋਇਆ ਵਾ। ਉਹ ਦੂਸਰੀ ਸਾਈਡ ਤੇ ਜਾਵਾਂਗੇ ਤੇ ਤੁਹਾਨੂੰ ਦੀਵਾਨ ਹਾਲ ਦੇ ਵੀ ਦਰਸ਼ਨ ਕਰਵਾਵਾਂਗੇ। ਉਹ ਸਾਹਮਣੇ ਦੀਵਾਨ ਹਾਲ ਨਜ਼ਰ ਆ ਰਿਹਾ।
ਸ਼ਲੋਕ।
ਗੁਰੂ ਜੀ ਦੀ ਪਵਿੱਤਰ ਮਜ਼ਾਰ।
ਬਸੰਤ ਸਵਰਗ ਲੋਕਹਿ ਪ੍ਰਿਥਵੀ ਨਵ।
ਜੀ ਹਾਂ ਜੀ, ਬਾਬਾ ਜੀ ਦੀ ਸਮਾਧ ਸਾਹਿਬ ਹੈ, ਜਿੱਥੇ ਅੱਧੇ ਫੁੱਲ ਚੜ੍ਹਦੇ ਸੰਗਤਾਂ ਵੱਲੋਂ ਸੰਸਕਾਰ ਕੀਤਾ ਗਿਆ ਸੀ। ਅੱਧੇ ਫੁੱਲ ਚੜ੍ਹਦੇ ਬਾਅਦ ਉਹ ਬਣਾ
ਜਿੱਥੇ ਗੁਰੂ ਜੀ ਦਾ ਸੰਸਕਾਰ ਕੀਤਾ ਗਿਆ ਸੀ, ਇਹ ਉਹ ਜਗ੍ਹਾ ਹੈ।
ਉਹਨਾਂ ਸਭ ਤੋਂ
ਵੱਖ-ਵੱਖ ਜਗ੍ਹਾ ਤੋਂ ਉਦਾਸੀਆਂ ਕਰਦੇ ਹੋਏ ਗੁਰੂ ਸਾਹਿਬ ਇੱਥੇ ਪੰਦਰਾਂ ਸੌ ਇੱਕੀ ਵਿੱਚ ਆਏ ਸੀ ਤੇ ਲਗਭਗ ਇੱਥੇ ਅਠਾਰਾਂ ਸਾਲ ਰਹੇ ਸੀ ਤੇ ਇਹਨਾਂ ਨੇ ਇੱਥੇ ਖੇਤੀ ਕੀਤੀ ਸੀ। ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੁਕਮ। ਅੱਜ ਦਾ ਮੁੱਖ ਵਾਕ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ। ਅੱਜ ਤਰੀਕ ਹੈ ਸੋਲਾਂ ਸੋਲਾਂ ਮਾਰਚ ਦੋ ਹਜ਼ਾਰ ਪੱਚੀ, ਸੋਲਾਂ ਮਾਰਚ ਦੋ ਹਜ਼ਾਰ ਪੱਚੀ, ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ।
ਮਨਿੰਦਰ ਨੂੰ ਤੇ ਪਤਾ ਹੀ ਆ।
ਜੀ ਸਾਹਿਬ ਜੀ। ਸਾਬਿਤ ਤੁਮ ਹਰ ਜਾਨੋ ਜਾਨੋ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਦਾ, ਬਾਤ ਨਾ ਪੁੱਛਦਾ। ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੁਕੇ ਸਭ ਸੋਗ ਸੰਤਾਪੇ। ਬਹੁਤ।
ਸਗਲ ਕਲਾ ਸਿਮਰਤ ਜੋਗ ਤੁਝੇ ਰਾਖੋ ਪ੍ਰਭੂ, ਨਾਨਕ ਦੇ ਆਨੰਦ ਗੁਣੀ ਨਿਧਾਨ, ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ਼, ਗਰੀਬ ਨਿਵਾਜ਼, ਗਰੀਬ ਨਿਵਾਜ਼। ਪ੍ਰੇਮ ਸੰਦੇਸਰਾ ਸੁਣ ਸਾਜਨ, ਪ੍ਰੇਮ ਸੰਦੇਸ ਸੁਣ ਸਾਜਨ, ਪ੍ਰੇਮ ਸੰਦੇਸਰਾ। ਅੱਖੀਆਂ ਪ੍ਰੇਮ ਸੰਦੇਸਰਾ ਸੁਣ ਸਾਜਨ, ਪ੍ਰੇਮ ਸੰਦੇਸਰਾ, ਪ੍ਰੇਮ ਸੰਦੇਸ ਸੁਣ ਸਾਜਨ, ਪ੍ਰੇਮ ਸੰਦੇਸਰਾ।
ਦੁਕਾਨਾਂ ਭਾਈ ਸਾਹਿਬ ਨੇ ਪਾਈਆਂ ਹੋਈਆਂ ਨੇ, ਬਹੁਤ ਵਧੀਆ ਕੱਪੜਾ ਇਹਨਾਂ ਕੋਲ ਤੇ ਬੀਬੀਆਂ ਕੱਪੜਾ ਵੀ ਖਰੀਦ ਰਹੀਆਂ ਨੇ। ਤੇ ਇਹ ਮਾਰਕੀਟ ਆ ਜੀ, ਕਰਤਾਰਪੁਰ ਦੀ ਮਾਰਕੀਟ ਆ ਜੀ, ਤੇ ਜਿਹਨੇ ਲੈਣਾ ਵਾ। ਭਾਈ ਅਜੀਤਾ ਜੀ ਮਾਰਕੀਟ, ਵੱਖ-ਵੱਖ ਤਰ੍ਹਾਂ ਦੀਆਂ ਇਹ 'ਚ ਸ਼ਾਪਸ ਨੇ।
ਬਹੁਤ ਚੜ੍ਹਦੀ ਕਲਾ ਜੀ, ਵਾਹ, ਬਹੁਤ ਵਧੀਆ। ਲੈ- ਆ ਗਏ ਨੇ ਪਿੱਛੇ ਬੰਦੇ ਆ। ਇਹਨੂੰ ਬੋ- ਬੋ- ਵਧੀਆ ਕੁੜਤਾ ਪਜਾਮਾ ਜੀ ਇਹਨਾਂ ਦਾ। ਹਾਂ, ਆਉਂਦੇ ਆਉਂਦੇ ਆ, ਆਉਣ ਲੱਗੇ, ਇੱਧਰ ਨੂੰ ਘੱਲਣਾ ਮੈਂ। ਆ ਭਾਈ, ਇਹ ਜੀਤਾ ਮਾਰਕੀਟ ਦੇ ਵਿੱਚ ਆਪਾਂ ਹੁਣ ਕਾਫੀ ਲਈ ਆ। ਭਾਈ ਸਾਹਿਬ ਨੇ ਕਾਫੀ ਲਿਆ ਕੇ ਦਿੱਤੀ ਆ, ਕਹਿੰਦੇ ਇਸ ਤਰ੍ਹਾਂ ਹੀ ਪੀਓ। ਇਹਨਾਂ ਨੇ ਬਹੁਤ ਇਹਨਾਂ ਦਾ ਸਾਡਾ ਮਾਣ ਸਤਿਕਾਰ ਕੀਤਾ। ਕਿਉਂ ਜੀ?
ਪੈਂਤੀ ਰੁਪਏ ਇੰਡੀਅਨ ਬਣਦੇ ਨੇ ਭੈਣ ਜੀ।
ਆ ਵੇਖੋ ਭਾਜੀ, ਇਹਨਾਂ ਬਹੁਤ ਮਾਣ ਸਤਿਕਾਰ ਕੀਤਾ, ਸਾਨੂੰ ਕਾਫੀ ਪਿਆਲੀ ਆ, ਕਹਿੰਦੇ ਵੀ ਕਾਫੀ ਅਸੀਂ ਤੁਹਾਨੂੰ ਇਸ ਤਰ੍ਹਾਂ ਹੀ ਪਿਆਉਣੀ ਆ।
ਬਹੁਤ ਮਿਹਰਬਾਨੀ ਸਰ, ਤੁਸੀਂ ਆਏ ਹੋ ਇੰਨੀ ਦੂਰੋਂ।
ਹਾਂਜੀ ਹਾਂ, ਚੱਲ ਕੇ ਆਇਓ, ਧੰਨਵਾਦ ਜੀ। ਘੁੰਮਦੇ ਘੁਮਾਉਂਦਿਆਂ ਇਹਨਾਂ ਨੂੰ ਕਾਫੀ ਪਿਆਲਨੇ ਆ, ਜੇ ਹੋ ਸਕੇ ਤੇ ਕਾਫੀ ਮਿਲ ਗਈ ਤੇ। ਤੇ ਹਾਂਜੀ, ਅੱਛਾ, ਪਾਕਿਸਤਾਨ ਦੀ ਮਸ਼ਹੂਰ ਮਠਿਆਈ ਜ਼ਾਹਿਦ ਮੁਨਾਵਰ, ਸ਼ਾਪ ਨੰਬਰ ਤੇਤੀ।
ਟੇਸਟ ਕਰੋ ਭਾਜੀ, ਭਾਜੀ ਟੇਸਟ ਤੇ ਕਰ ਲਓ ਪਹਿਲਾਂ। ਤਿੰਨ ਸੌ ਸੱਠ ਰੁਪਏ ਕਿਲੋ ਹੈ।
ਆ ਯੂਕੇ ਦਾ ਕੈਫੇ ਆ ਗਿਆ ਵਾ, ਹੁਣ ਵੇਖਦੇ ਆ ਕੀ ਪਿਆਲਦੇ ਨੂੰ।
ਹਾਂਜੀ, ਯੂਕੇ ਕੈਫੇ ਕਰਤਾਰਪੁਰ।
ਕਰਤਾਰਪੁਰ, ਯੂਕੇ ਦਾ ਕੈਫੇ ਕਰਤਾਰਪੁਰ। ਇੱਥੇ ਸਪਰਾਈਟ ਆ, ਲੇਜ਼ ਵਗੈਰਾ ਵਾ, ਚਨੇ, ਕੁਲਫੀ, ਭਾਜੀ।
ਹਾਂਜੀ, ਆਜੋ, ਚਾय ਚਾय ਕੁਲਫੀ, ਗੋਲਗੱਪੇ, ਦਹੀਂ ਭੱਲੇ, ਲਾਹੌਰੀ ਕੁਲਫੀ।
ਗੋਲ ਗੱਪੇ, ਦਹੀਂ ਭੱਲੇ।
ਬੀਬੀਆਂ ਨੇ ਹੁਣ ਸ- ਕਰ ਲਈ ਆ ਸਾਰੀ ਪਰ- ਅਹ ਇੱਥੋਂ ਜੋ ਵੀ ਸਮਾਨ ਖਰੀਦਣਾ ਖਰੀਦ ਲਿਆ। ਹੁਣ ਬੀਬੀਆਂ ਬਹਿ ਗਈਆਂ ਆਣ ਕੇ ਵੀ। ਬਾਬਾ ਜੀ ਦੀ ਖੇਤੀ, ਬਾਬਾ ਜੀ ਦੇ ਬਾਗ, ਨਿਸ਼ਾਨ ਸਾਹਿਬ ਤੇ ਖੇਤੀ ਸਾਹਿਬ ਇਸ ਪਾਸੇ ਆ। ਇਸ ਪਾਸੇ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਆ। ਇੱਥੋਂ ਜੋੜੇ ਪਾ ਕੇ ਤੇ ਆਪਾਂ ਅੱਗੇ ਖੇਤੀ ਸਾਹਿਬ ਵੱਲ ਜਾ ਰਹੇ ਹਾਂ। ਬਹੁਤ ਸੁਹਾਵਣਾ ਮੌਸਮ ਹੈ, ਬੱਦਲ ਕਿਸ ਤਰ੍ਹਾਂ ਛਾਏ ਹੋਏ ਨੇ, ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ। ਇੱਥੇ ਬਾਬਾ ਨਾਨਕ ਨੇ ਜੀਵਨ ਦੇ ਆਖਰੀ ਕੋਈ ਸਤਾਰਾਂ ਅਠਾਰਾਂ ਸਾਲ ਇੱਥੇ ਬਿਤਾਏ। ਸਨ ਪੰਦਰਾਂ ਸੌ ਇੱਕੀ ਈਸਵੀ ਨੂੰ ਇੱਥੇ ਆਏ। ਲੋਕਾਂ ਨੂੰ, ਆਮ ਕਾਇਨਾਤ ਨੂੰ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਦਾ ਹੋਕਾ ਦਿੱਤਾ। ਇਹ ਖੰਡਾ ਸਾਹਿਬ।
ਬਾਬਾ ਜੀ ਦਾ ਨਿਸ਼ਾਨ ਸਾਹਿਬ, ਬਾਬਾ ਜੀ ਦੇ ਬਾਗ ਨੇ। ਬਾਬਾ ਜੀ ਦੇ ਬਾਗਾਂ ਦੇ ਵਿੱਚ ਆਪਾਂ ਸੈਰਾਂ ਕਰ ਰਹੇ ਹਾਂ। ਹੋਰ ਵੀ ਸੰਗਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਤੇ ਇਹ ਇੱਕ ਬਹੁਤ ਸੋਹਣਾ ਇੱਕ ਮਕਾਨ ਬਣਾਇਆ ਇਹ ਜਾ ਕੇ। ਲੋ ਜੀ, ਬਾਬਾ ਜੀ ਦੇ ਸਥਾਨ ਤੇ ਆ ਗਏ ਆ। ਖੇਤਾਂ ਦੇ ਵਿੱਚ ਰੌਣਕਾਂ ਲਾਈਆਂ ਬਾਬਾ ਜੀ ਨੇ। ਆ ਬਾਬਾ ਜੀ ਦੇ ਇੱਥੇ ਬੂਟੇ ਲਾਏ ਹੋਏ ਨੇ ਅਮਰੂਦਾਂ ਦੇ, ਕਾਫੀ ਰੌਣਕਾਂ ਲੱਗੀਆਂ ਨੇ।
ਆ ਬਾਅਦ ਤੈਨੂੰ ਅਮਰੂਦ ਲਾ ਕੇ ਦਵਾਂ।
ਵੇਖੋ ਜੇ ਕਿਤੇ ਲੱਗੇ ਨੇ ਤੇ। ਸੰਗਤ ਖੇਤੀ ਸਾਹਿਬ ਦੇ ਦਰਸ਼ਨ ਕਰਕੇ ਹੁਣ ਵਾਪਸ ਪਰਤ ਰਹੀਆਂ ਨੇ ਸੰਗਤਾਂ।
ਅਸੀਂ ਪਹੁੰਚਾਂਗੇ ਉੱਥੇ, ਅਸੀਂ ਸਾਢੇ ਚਾਰ ਪੰਜ ਵਜੇ ਉੱਥੇ ਹੋਣਾ ਉੱਧਰ।
ਬਹੁਤ ਹੀ ਸਤਿਕਾਰਯੋਗ ਮਿੱਤਰ ਪ੍ਰੇਮੀਓ, ਇਹ ਸੀ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰਤਾਰਪੁਰ ਕੋਰੀਡੋਰ ਦੇ ਰਸਤੇ ਪਾਕਿਸਤਾਨ ਵਿਖੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਬਾਰੇ। ਮੈਨੂੰ ਪੂਰਨ ਆਸ ਹੈ ਕਿ ਤੁਹਾਨੂੰ ਮੇਰੀ ਵੀਡੀਓਜ਼ ਇਹ ਪਸੰਦ ਆਈਆਂ ਹੋਣਗੀਆਂ, ਜੋ ਕਿ ਮੈਂ ਤਿੰਨ ਪਾਰਟਸ ਵਿੱਚ ਬਣਾਈਆਂ। ਹੋਰ ਦੋ ਚਾਰ ਜਾਣਕਾਰੀਆਂ ਦੇਣੀਆਂ ਸੀ ਕਿ ਬਿਨਾਂ ਪਾਸਪੋਰਟ ਦੇ ਕਰਤਾਰਪੁਰ ਸਾਹਿਬ ਨਹੀਂ ਜਾ ਸਕਦੇ। ਦੂਸਰਾ, ਉੱਥੇ ਵੀਹ ਡਾਲਰ ਲੱਗਦੇ ਆ ਅਮਰੀਕਨ ਡਾਲਰ ਪਾਕਿਸਤਾਨ ਵਾਲੇ ਪਾਸੇ ਜਾ ਕੇ। ਗੁਰਦੁਆਰਾ ਸਾਹਿਬ ਵਿੱਚ ਰਾਤ ਨਹੀਂ ਰੁਕ ਸਕਦੇ। ਸਵੇਰੇ ਨੌਂ ਵਜੇ ਇੰਡੀਆ ਵਾਲੇ ਪਾਸਿਓਂ ਜਾਣਾ ਤੇ ਸ਼ਾਮ ਚਾਰ ਸਾਢੇ ਚਾਰ ਵਜੇ ਉੱਥੋਂ ਵਾਪਸੀ ਹੋ ਜਾਂਦੀ ਹੈ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਈਆਂ ਹੋਣਗੀਆਂ। ਇਸੇ ਤਰ੍ਹਾਂ ਹੀ ਉਤਸ਼ਾਹ ਵਧਾਉਂਦੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਆਪਣੇ ਜ਼ਰੂਰੀ ਸੁਝਾਅ ਵੀ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।